ਜਿਹੜਾ ਕਿ ਇੱਥੇ ਕੰਦ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਲਾ ਸਾਡੇ ਨੌਜਵਾਲਾ ਵੱਲੋਂ ਸੜਾ ਪੂਰ ਸਮਾਕਰ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕੌਣ ਵਾਲੇ ਖੇਤਰੀ ਪਾਰਟੀ ਤੋਂ ਵਾਲੇ ਮਨ ਨੂੰ ਇੱਕ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਨਾਲ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਨਾਦਰ ਦਾ ਸੁਖਵੀਰ ਪਾਲ ਦੇ ਅੱਜ ਤੇਰਾ 20000 ਆਕੂ ਦਾ 15 ਤੋਂ 20000 ਆਕੂ ਤਰਾ ਹੋਣਾ ਨੇ ਪਰ 20000 ਆਕੂ ਉਤਰਾ ਪੂਰੇ ਪਿੰਡ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਲ ਦਾ ਬੜਾ-ਬੜਾ ਸੰਘਰਸ਼ ਰਿਹਾ ਬੜਾ-ਬੜਾ ਜਗੋਦਾਨ ਪਾਇਆ ਪੰਜਾਬ ਦੇ ਸ੍ਰੀ ਮੰਦਿਆ ਸਾਡੇ ਵੀ ਗੱਲ ਕਰਦੇ ਜਿੱਲਾ ਗੱਟਿਆ ਕਾਲੀਦਾਲ ਲਈ ਜਗੋਦਾਨ ਪਾਇਆ ਪਰ ਤੇ ਤੂੰ ਚੌੜਾ ਕੱਢਦਾ ਬਚਾਉਣਾ ਤਾਂ ਧਨਵਾ ਲਾੜ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15 ਹਜ਼ਾਰ ਜਿੰਦਾ ਆਖੂਆ ਜਿੱਦਾਂ ਇਹ ਸੱਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੁੱਗੀ ਸਿੰਘਾ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਲਾ ਕੇ ਦਾ ਲੈ ਤਾ ਕੱਖ ਬਚਜੂ ਨਹੀਂ ਡਰਾਮੇ ਕਰਦੇ ਦੂਜੇ ਦੀ ਤੇਰਾ ਫਾਨ ਕਰਦੇ ਪੰਜਾਬ ਦੇ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ ਜੋ ਕੁਝ ਤੁਸੀਂ ਕਾਲ 택ਸ ਨੂੰ ਅੱਜ ਦੋ ਕੱਠ ਹੋਏ ਨੇਗੇ ਮੁਕਤ ਸੱਧਤੀ ਤੇ ਇੱਕ ਕੱਠ ਹੋਇਆ ਜਿਹੜਾ ਕਿ ਕਾਲ 택ਸ ਸਾਹਿਬ ਨਾਲ ਮਤਥਾ ਲਾਈ ਖੜਾ ਦੂਜਾ ਕੱਠ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮਤਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਾਣਦੇ ਤੁਸੀਂ ਨਾਲ ਲੋਕੋ ਇਹਨਾਂ ਨੇ ਕਾਲ 택ਸ ਸਾਹਿਬ ਨਾਲ ਮਤਥਾ ਲਾਇਆ ਤੇ ਸਾਡਾ ਮਤਥਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਸੀ ਜਿਹੜਾ ਨੇ ਮੱਗੀ ਪੜੀ ਉਸ ਤਰ੍ਹਾਂ ਖੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਵਿੱਚ ਉਹਨੇ ਪਾਰਾ ਥੱਲੇ ਆਮਕਾਰ ਲਾਗੇ ਇਹਨਾਂ ਬਈ ਬਣਾ ਦਾ ਤਖਤ ਤਾ ਛੋਕੇ ਬਰਾਬਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿਲਸਕਾ ਹੈ ਝੂਠੇ ਪਰਚੇ ਪਾਏ ਨੇ ਮੈਨੂੰ ਮਿਡੀਆ ਜਿਹਾ ਬੋਲਦੇ ਮੈਨੂੰ ਪੁਲਿਸਦਾਰੀ ਬੋਲਦੇ ਹਨ ਕਿਸੋ ਨਾ ਟੱਕਾ ਹੋਣੀ ਲਿਆ ਕਿਸੋ ਨਾ ਟੱਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਜਿੰਨੇ ਵੀ ਬੋਲ ਸਕਦਾ ਇਹ ਨੋਜਵਾਬ ਜਵਾਬ ਦੇਣਾ ਅਸਸਪੀ ਜਵਾਬ ਦੇਲੇ ਡੀਐਸਪੀ ਜਵਾਬ ਦੇਲੇ ਜਿੰਨੇ ਵੀ ਵੱਡੇ ਅਧਿਕਾਰ ਯੋਗ ਜਵਾਬ ਦੇ ਦੇਣਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਮਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਰੌਂਡ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀ ਇਹਨਾਂ ਨੇ ਹਲਾਤਾ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨਾਲ ਕਰਾਇਆ ਕੋਈ ਵੀ ਪੰਜਾਬ ਦੀ ਗੱਲ ਕਰਕੇ ਆ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮਰਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਪਰੇ ਸਰਪੇ ਸਾਡੀ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਰਚਾ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਕੱਢ ਤੋਂ ਤਰਤੂੜੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੱਡੀ ਨੀ ਕਰਦੇ ਵੀ ਕਰਦੀ ਆਪਾਂ ਗੱਲ ਆਪਣੇ ਹੱਕਾਂ ਦੀ ਹੱਕਦਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾਲ ਦੇ ਇੱਕ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਕਰ ਰਿਹਾ ਜਗਾ ਕੁਝ ਲੋਕਾਂ ਨੇ ਨਾਰਾਜ਼ਗਰ ਮੈਂ ਵੀ ਬੋਤਾਂ ਨਾਲ ਕੇ ਗਿਆ ਇੱਥੇ ਪੂਰਾ ਜੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਕਿਹਾ ਕਿਸੇ ਪ੍ਰਕਾਰ ਦੀ ਕੋਈ ਠੱਡੀ ਕੰਮ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾ ਉਮੀਦਾਂ ਲੈ ਕੇ ਆਇਆ ਮੈਂ ਬੇਣਤੀਆਂ ਲੈ ਕੇ ਆਇਆ ਕਿ ਆਪਾਂ ਜੇ ਆਪਣੇ ਪੰਜਾਬ ਦੇ ਹੱਕ ਨੇ ਪੰਜ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਪੱਲੇ ਤਾਂ ਨੀਰਾਂ ਦੀ ਕਿਤੋਂ ਦੇ ਸਭ ਫਿਰ ਤੋਂ ਕਹਿਣਗੇ ਮੁੱਠੋੜੀ ਮਾਰੀ ਆ ਤੁਸੀਂ ਕਿਵੇਂ ਸਕਤੇ ਕਿ ਮੈਂ ਸਾਥ ਲਈ ਲੜਨਾ ਤੇ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਹੈ ਜਿਹਦੇ ਕੋਲੇ ਆਪਣਾ ਹੀ ਲੱਗਦਾ ਵੀ ਦੇਖੋ ਜੀ ਮਦੋ ਆਪਣਾ ਨਿੱਜ ਪਿਆਰਾ ਜਾ ਕੋਈ ਪੈਸੇ ਕਮਾਉਣ ਜਾਂ ਆਪਣੇ ਸ਼ੌਂਕ ਤੇ ਕਮਾਉਣ ਲਈ ਜਾ ਰਿਹਾ ਕੋਈ ਇਸ ਪਾਰਟੀ ਵਿੱਚ ਨਾ ਆਵੇ ਕਿਉਂਕਿ ਠਿੱਕਾ ਕੇ ਲੜਨੀ ਪਣੀ ਆ ਪਿੱਛੇ ਜੇ ਨਾ ਕੋਈ ਆਨ ਵਾਲਾ करोड़ा रुपया नौजवान भाई उम्र जी बैठा अपने लोगों पहला एमएसए फिर यूएपीए लगा दिता गया इस करके इस तरह जेल कट्ट ली कुबानी देने तैयार रहे हो क्योंकि सरकार ने बड़ा जोर ला ਅੱਜ ਸੰਵੀਰ ਵੱਲੋਂ ਪੂਰਾ ਵੱਡਿਆਂ ਵੱਡਿਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੇ ਨੇ ਮਿੰਡ ਦਾ ਬੱਸਾਂ ਸ਼ਾਇਦ ਕੁਝ ਮੁੜ ਲਿਆ ਕੁਝ ਹੋ ਗਿਆ ਕਿਉਂਕਿ ਪੈਸੇ ਜੋੜ ਕੇ ਲੈ ਗਿਆ ਤੁਸੀਂ ਆਪ ਆਪਣਾ ਰੇਟ ਕੇ ਰੁਕਾਇਓ ਇਸ ਕਰਕੇ ਸਾਰਾ ਪੰਜਾਬ ਹੁਣ ਉਤਾਰਾ ਬਹੁਤ سارے ਸਰਦਕਾਂ ਤੇ ਨੌਕ ਬਣ ਕੇ ਰਹਿ ਗਏ ਕੋਈ ਗੱਲ ਨਹੀਂ ਜਿੰਨਾ ਮਰਗੀ ਇੱਕੀ ਜੁੜਦਾ ਜੋਰ ਨਾਲ ਲਾ ਲੋ ਇਹ ਪੰਜਾਬ ਦੇ ਵਿੱਚ ਦੇਰੀ ਕਰ ਦਿੱਤੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਵਗਲਾ ਆਊਗਾ ਨਵੀਂ ਖੇਤੀ ਪਾਕ ਹੋਗੀ ਜਿਹੜੀ ਪੰਜਾਬ ਦੇ ਵਿੱਚੋਂ विधानसभा बैठ के बुलाऊगी मोदी इतने जो मर्जी सेंटर बैठा होगा पंजाब चल के होगा क्योंकि उत्तर जाने की जड़ नहीं जो तारी पार्टी होनी चाहिए है इस करके थोड़ा सारा का बहुत बहुत धनवाद जिन्हें भी तुम पहुंचो ਖੋਤੇ ਕੋਲੇ ਇਹ ਹੀ ਹੋਣਾ ਚਾਹੀਦਾ ਥੋੜਾ ਮੇਰੇ ਨੇਚਰ ਨੂੰ ਆਪਕੋ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੀ ਤਾਮ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਰੇ ਤੇ ਜੀ ਸੇਵਾ ਕਰ ਰਹੇ ਆ ਰਾਜੇ ਜੀ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਉਹ ਤੁਹਾਨੂੰ ਸਾਬ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਬੋਲੇ ਜੀ ਸੇਵਾ ਕਰ ਲਈ ਨਾ ਆਇਓ ਥੋੜਾ ਸਾੜਾ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜਾਣ ਤੁਸੀਂ ਤੇ ਪਹੁੰਚਿਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਾ